ਡਾਕਟਰ ਤਜੇਸ਼ਵਰ ਹੈ ਜੀ। ਮੈਂ ਆਪਾਂ ਸੋਹਾਣਾ ਹਸਪੀਟਲ ਮੋਹਾਲੀ ਤੋਂ ਆਇਆ ਜੀ ਇਸ ਕੈਂਪ ਲਗਾਉਣ ਵਾਸਤੇ। ਆਪਾਂ ਸਾਡੇ ਕੋਲ ਪੇਸ਼ੈਂਟਸ ਕਾਫੀ ਆਉਂਦੇ ਨੇ, ਖੰਨੇ ਦੇ ਪੇਸ਼ੈਂਟਸ ਉੱਥੇ ਗੋਡਿਆਂ ਵਾਸਤੇ ਪ੍ਰੋਬਲਮ ਵਾਸਤੇ, ਜੁਆਇੰਟ ਰਿਪਲੇਸਮੈਂਟ ਵਾਸਤੇ। ਕਾਫੀ ਜਦੋਂ ਡਿਮਾਂਡ ਸੀ ਸਾਡੇ ਹਸਪੀਟਲ ਜਦੋਂ ਕੈਂਪ ਲਗਾਇਆ ਜਾਵੇ, ਤਾਂ ਲੋਕਾਂ ਦੀ ਸੇਵਾ ਵਾਸਤੇ ਅੱਜ ਅਸੀਂ ਇੱਥੇ ਕੈਂਪ ਲਗਾਇਆ ਹੈ। ਸਾਡੇ ਕੋਲ ਅੱਜ ਕੈਂਪ ਦੇ ਵਿੱਚ 250 ਤੋਂ ਉੱਪਰ ਜ਼ਿਆਦਾ ਮਰੀਜ਼ ਆਏ ਨੇ। ਗੋਡਿਆਂ ਦੀ ਦਿੱਕਤ ਪੇਸ਼ੈਂਟਸ ਨੂੰ ਕਾਫੀ ਹੈ, ਤਾਂ ਉਸ ਦੇ ਬਾਰੇ ਜਾਗਰੂਕਤੀ ਦੇਣ ਲਈ ਆਪਾਂ ਇਹ ਕੈਂਪ ਲਗਾਇਆ ਸੀ। ਸਾਡੇ ਕੋਲ ਪੇਸ਼ੈਂਟਸ ਦੀ ਜ਼ਿਆਦਾ ਕੁਐਰੀ ਰੋਬੋਟਿਕ ਸਰਜਰੀ ਵਾਸਤੇ ਆਈ ਹੈ। ਜਿਵੇਂ ਸਾਡੇ ਹਸਪੀਟਲ ਸੋਹਾਣਾ ਵਿੱਚ ਫੁੱਲ ਫਲੈਜ ਰੋਬੋਟਿਕ ਡਿਪਾਰਟਮੈਂਟ ਹੈ ਜੀ। ਅਸੀਂ ਕਾਫੀ ਸਰਜਰੀਜ਼ ਉੱਥੇ ਰੋਬੋਟਿਕਸ ਨਾਲ ਕਰਦੇ ਹਾਂ। ਈਵਨ ਆਰਥੋ ਦੀ, ਗਾਇਨੀ ਦੀ, ਯੂਰੋ ਦੀ, ਸਾਰੀ ਵੀ ਸਰਜਰੀਜ਼ ਉੱਥੇ ਹੁੰਦੀਆਂ ਨੇ। ਉਸ ਦੇ ਰਿਗਾਰਡਿੰਗ ਹੀ ਅਸੀਂ ਇੱਥੇ ਕੈਂਪ ਲਗਾਇਆ ਸੀਗਾ ਜੀ। ਅੱਛਾ ਸੀ ਜੀ, ਬਹੁਤ ਜ਼ਿਆਦਾ ਪੇਸ਼ੈਂਟ ਆਏ ਸੀਗੇ ਕਿ ਕਾਫੀ ਪੇਸ਼ੈਂਟ ਤਾਂ ਸਿਰਫ ਸਰਜਰੀ ਵਾਸਤੇ ਹੀ ਆਏ ਸੀ। ਇਨਫੈਕਟ ਰੋਬੋਟਿਕਸ ਵਾਸਤੇ ਅੱਜ ਕੱਲ੍ਹ ਲੋਕਾਂ ਵਿੱਚ ਜ਼ਿਆਦਾ ਜਾਗਰੂਕਤੀ ਹੋ ਰਹੀ ਹੈ, ਉਸ ਦੇ ਰਿਗਾਰਡਿੰਗ ਕੁਐਰੀ ਸਾਡੇ ਕੋਲ ਬਹੁਤ ਜ਼ਿਆਦਾ ਆਈਆਂ ਸੀਗੀਆਂ। ਸੋ that's why ਉਹਨੂੰ ਮੱਦੇਨਜ਼ਰ ਰੱਖਦੇ ਹੋਏ ਆਪਾਂ ਉਹਨੇ ਕੈਂਪ ਲਗਾਇਆ ਸੀ। ਚਲੋ ਜੀ, ਐਟ ਪ੍ਰੈਜ਼ੈਂਟ ਉਰੇ ਆਪਾਂ ਸਿਰਫ ਚੈੱਕਅਪ ਵਾਸਤੇ ਆਏ ਹਾਂ ਜੀ। ਜੋ ਜੋ ਮਰੀਜ਼ ਉਰੇ ਸਾਨੂੰ ਦਿਖਾਉਣ ਆਏ ਨੇ, ਉਹਨਾਂ ਦਾ ਉੱਥੇ ਫਿਰ ਆਪਰੇਸ਼ਨ ਹੋਏਗਾ। ਸਾਡੇ ਸੋਹਾਣਾ ਹਸਪੀਟਲ ਵਿੱਚ ਸਾਰੀਆਂ ਸੁਵਿਧਾਵਾਂ ਮੌਜੂਦ ਨੇ, ਸਾਰੇ ਡਿਪਾਰਟਮੈਂਟ ਨੇ ਸਾਡੇ ਕੋਲ। ਜੋ ਜੋ ਪੇਸ਼ੈਂਟ ਸਾਨੂੰ ਦਿਖਾਉਣਾ ਚਾਹੁੰਦੇ ਨੇ, ਉਹ ਸਾਨੂੰ ਉੱਥੇ ਵੀ ਦਿਖਾ ਸਕਦੇ ਨੇ। ਮਰੀਜ਼ ਆ ਰਹੇ ਨੇ ਜੋ ਨੀ ਦੀ ਸਰਜਰੀ ਸਾਡੇ ਕੋਲ ਉੱਥੇ ਕਰਵਾਉਣਾ ਚਾਹੁੰਦੇ ਨੇ, ਉਹਨਾਂ ਨੂੰ ਸਪੈਸ਼ਲ ਡਿਸਕਾਊਂਟ ਦਿੱਤਾ ਜਾਵੇਗਾ। ਅਪ ਟੂ 1 ਲੱਖ ਤੱਕ ਆਪਾਂ ਉਹਨਾਂ ਨੂੰ ਪੇਸ਼ੈਂਟ ਨੂੰ ਡਿਸਕਾਊਂਟ ਦਿੱਤਾ ਜਾਵੇਗਾ। ਜੋ ਜੋ ਮਰੀਜ਼ ਸਾਨੂੰ ਉੱਥੇ ਆਪਰੇਸ਼ਨ ਕਰਵਾਉਣਾ ਚਾਹੁੰਦਾ, ਉੱਥੇ ਸਾਡੇ ਕੋਲ ਆ ਸਕਦੇ ਨੇ ਜੀ।
ਮਰੀਜ਼ਾਂ ਨੇ ਤੁਸੀਂ ਦੇਖਿਆ, ਮਰੀਜ਼ਾਂ ਦੇ ਵਿੱਚ ਕਿਵੇਂ ਇੱਕ ਖਿੱਚ ਜੀ ਹੈ ਵੀ ਗੋਡਾ?
ਮਰੀਜ਼ਾਂ ਵਿੱਚ ਉਤਸ਼ਾਹ ਕਾਫੀ ਸੀਗਾ। ਕੋਈ ਮਰੀਜ਼ ਦੂਰੋਂ ਦੂਰੋਂ ਆਏ ਨੇ, ਕੋਈ ਰਿਸ਼ਤੇਦਾਰਾਂ ਕੋਲ। ਇੱਕ ਪੇਸ਼ੈਂਟ ਸਾਡੇ ਕੋਲ ਅੰਮ੍ਰਿਤਸਰ ਤੋਂ ਸਪੈਸ਼ਲੀ ਦਿਖਾਉਣ ਆਇਆ ਕਿ ਸਪੈਸ਼ਲ ਆਪਰੇਸ਼ਨ ਕਰਾਉਣ ਵਾਸਤੇ ਹੀ ਆਇਆ ਹੈਗਾ। ਤਾਂ ਉਹ ਮਰੀਜ਼ ਸਾਡੇ ਕੋਲ ਅੱਜ ਮਿਲ ਕੇ ਗਏ ਨੇ ਸਾਨੂੰ, ਸਾਡੇ ਕੋਲ ਉੱਥੇ ਆਪਰੇਸ਼ਨ ਕਰਵਾਉਣਗੇ।
ਜਿਨ੍ਹਾਂ ਦੇ ਗੋਡਿਆਂ ਦੀ ਪ੍ਰੋਬਲਮ ਆਉਂਦੀ ਆ, ਉਹ ਪੇਸ਼ੈਂਟ ਜ਼ਿਆਦਾਤਰ ਘਬਰਾ ਜਾਂਦੇ ਨੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਹਾਂਜੀ। ਦੇਖੋ ਜੀ, ਘਬਰਾਉਣ ਵਾਸਤੇ ਹਰ ਇੱਕ ਮਰੀਜ਼ ਨੂੰ ਡਰ ਤਾਂ ਲੱਗਦਾ ਹੀ ਹੈ ਜੀ ਕਿ ਆਪਾਂ ਆਪਰੇਸ਼ਨ ਬਾਰੇ ਸੋਚਾਂਗੇ, ਬਟ ਇਹਦੇ ਵਿੱਚ ਘਬਰਾਉਣ ਵਾਸਤੇ ਕੋਈ ਲੋੜ ਨਹੀਂ ਹੈ ਜੀ। ਸਾਡੇ ਕੋਲ ਪੂਰੀਆਂ ਸਹੂਲਤਾਂ ਨੇ, ਪੂਰੀ ਟੈਕਨੋਲੋਜੀ ਹੈ, ਹੁਣ ਤਾਂ ਰੋਬੋਟਿਕਸ ਵੀ ਆ ਗਿਆ ਹੈ। ਸਾਨੂੰ ਮਰੀਜ਼ਾਂ ਨੂੰ ਸਲਾਹ ਇਹ ਹੋਏਗੀ ਵੀ ਇਸ ਵਾਸਤੇ ਘਬਰਾਉਣ ਦੀ ਕੋਈ ਲੋੜ ਨਹੀਂ, ਸਾਨੂੰ ਆ ਕੇ ਮਿਲੋ, ਅਸੀਂ ਪੂਰੀ ਜਾਂਚ ਕਰਾਂਗੇ। ਅਤੇ ਰੋਬੋਟਿਕ ਦੇ ਵਿੱਚ ਸਾਨੂੰ ਇਹ ਫਾਇਦਾ ਹੈ ਕਿ ਆਪਰੇਸ਼ਨ ਦਾ ਟਾਈਮ ਵੀ ਘੱਟ ਹੈ, ਪੇਸ਼ੈਂਟ ਦੀ ਰਿਕਵਰੀ ਬਹੁਤ ਜਲਦੀ ਹੋ ਜਾਂਦੀ ਹੈ ਅਤੇ ਪੇਸ਼ੈਂਟ ਜਲਦੀ ਆਪਣੇ ਆਪ ਚੱਲਣਾ ਸ਼ੁਰੂ ਕਰ ਦਿੰਦਾ ਹੈ ਜੀ।
ਸਾਰਿਆਂ ਨੂੰ।
ਡਾਕਟਰ ਸਾਹਿਬ, ਕੀ ਨਾਂ ਹੈ ਆਪਣਾ?
ਅਸੀਂ ਹੈਗੇ ਆ ਜੀ ਸੋਹਾਣਾ ਹਸਪਤਾਲ ਰੋਬੋਟਿਕ ਜੁਆਇੰਟ ਰਿਪਲੇਸਮੈਂਟ ਸੈਂਟਰ ਤੋਂ, ਡਾਕਟਰ ਗਗਨ ਸੀ ਸਚਦੇਵਾ ਦੀ ਟੀਮ ਤੋਂ। ਅੱਜ ਅਸੀਂ ਇੱਥੇ ਖੰਨੇ ਦੇ ਵਿੱਚ ਖੰਨਾ ਨਿਵਾਸੀਆਂ ਵਾਸਤੇ ਇੱਕ ਕੈਂਪ ਲਗਾਇਆ ਸੀਗਾ, ਫ੍ਰੀ ਕੈਂਪ ਜਿਹਦੇ ਵਿੱਚ ਅਸੀਂ BMD test, ਦਵਾਈਆਂ ਤੇ ਜਿਹੜੇ ਪੇਸ਼ੈਂਟਸ ਨੂੰ ਗੋਡਿਆਂ ਦੀ ਤਕਲੀਫ ਹੈ, ਉਹ ਅੱਜ ਸਾਰੇ ਮਰੀਜ਼ ਸਾਨੂੰ ਦਿਖਾ ਕੇ ਗਏ ਨੇ। ਠੀਕ ਹੈ, 300-400 ਬੰਦਾ ਸਾਡੇ ਕੋਲ ਇਸ ਕੈਂਪ ਦੇ ਵਿੱਚ ਹੋ ਕੇ ਗਿਆ, ਪਲੱਸ ਇਹਦੇ ਵਿੱਚੋਂ 40-50 ਬੰਦੇ ਐਸੇ ਨੇ ਜਿਨ੍ਹਾਂ ਨੇ ਸਰਜਰੀਜ਼ ਲਈ ਸਾਡੇ ਤੋਂ ਬੁਕਿੰਗ ਕਰਾਈਆਂ ਨੇ। ਰੋਬੋਟਿਕ ਸਰਜਰੀ ਦਾ ਬਹੁਤ ਜ਼ਿਆਦਾ ਇੱਕ ਉਤਸ਼ਾਹ ਸੀਗਾ ਸਾਡੇ ਖੰਨੇ ਵਾਸੀਆਂ ਨੂੰ ਕਿ ਤੁਸੀਂ ਇੱਥੇ ਆਓ ਤੇ ਸਾਨੂੰ ਦੱਸੋ, ਤੇ ਕਾਫੀ ਪੇਸ਼ੈਂਟਸ ਦੀ ਡਿਮਾਂਡ ਤੇ ਅਸੀਂ ਇੱਥੇ ਕੈਂਪ ਲਾਇਆ ਸਪੈਸ਼ਲ, ਤੇ ਰੋਬੋਟਿਕ ਦਾ ਬਹੁਤ ਸੋਹਣਾ ਰਿਸਪੌਂਸ ਸਾਨੂੰ ਇੱਥੇ ਦੇਖਣ ਨੂੰ ਮਿਲਿਆ। ਰੋਬੋਟਿਕ ਸਰਜਰੀਜ਼ ਲੋਕੀ ਬਹੁਤ ਚੀਜ਼ਾਂ ਜਿਹੜੀਆਂ ਸੀ ਲੋਕਾਂ ਨੂੰ ਨਹੀਂ ਪਤਾ ਸੀ, ਉਹ ਅਸੀਂ ਸਾਰਾ ਉਹਨਾਂ ਨੂੰ ਦੱਸਿਆ ਜੀ ਅੱਜ ਕਿ ਰੋਬੋਟਿਕ ਸਰਜਰੀ ਦੇ ਵਿੱਚ ਇੱਕ ਤਾਂ ਚੀਰਾ ਬਹੁਤ ਘੱਟ ਲੱਗਦਾ, ਠੀਕ ਹੈ, ਪਹਿਲੇ ਦਿਨ ਤੋਂ ਮਰੀਜ਼ ਚੱਲਣਾ ਫਿਰਨਾ ਸ਼ੁਰੂ ਹੋ ਜਾਂਦਾ, ਟਾਂਕੇ ਨਹੀਂ ਲੱਗਦੇ, ਬੰਦਾ ਆਰਾਮ ਨਾਲ ਬਿਨਾਂ ਦਰਦ ਤੋਂ ਚੱਲਣਾ ਫਿਰਨਾ ਸਾਰੇ ਕੰਮ ਆਪ ਕਰ ਸਕਦਾ। ਠੀਕ ਹੈ, ਲੋਕਾਂ ਦੇ ਵਿੱਚ ਸੀਗਾ ਚੌਂਕੜੀ ਨਹੀਂ ਮਾਰ ਸਕਦੇ, ਸੀੜੀਆਂ ਨਹੀਂ ਚੜ੍ਹ ਸਕਦੇ, ਕਿੰਨੇ ਦਿਨਾਂ 'ਚ ਰਿਕਵਰੀ ਹੈ, ਇਹ ਸਾਰੀਆਂ ਚੀਜ਼ਾਂ ਮਤਲਬ ਅਸੀਂ ਉਹਨਾਂ ਨੂੰ, ਸਾਡੇ ਕਾਫੀ ਪੁਰਾਣੇ ਪੇਸ਼ੈਂਟ ਜੋ ਸਾਡੇ ਕੋਲ ਠੀਕ ਹੋ ਕੇ ਗਏ ਆ ਖੰਨਾ ਤੋਂ, ਉਹ ਵੀ ਆਏ ਹੋਏ ਸੀ, ਉਹਨਾਂ ਨੂੰ ਮਿਲੇ। 80 ਸਾਲ ਦੇ ਅੰਕਲ ਸਾਡੇ ਕੋਲ ਇੱਕ ਬੈਠੇ ਆ, ਉਹ ਆਏ ਹੋਏ ਆ, ਉਹ ਸੀੜੀਆਂ ਚੜ੍ਹ ਕੇ 10 ਵਾਰੀ ਉਹਨਾਂ ਨੇ ਚੜ੍ਹ ਕੇ ਦਿਖਾਇਆ, ਚੌਂਕੜੀ ਮਾਰ ਕੇ ਦਿਖਾ ਕੇ ਬਿਠਾ ਕੇ ਗਏ ਨੇ। ਬਹੁਤ ਚੜ੍ਹਦੀ ਕਲਾ ਵਾਲਾ ਜੀਵਨ ਜੀ ਰਹੇ ਸੀ ਤੇ ਇਸ ਕਰਕੇ ਕਾਫੀ ਅੱਛਾ ਰਿਸਪੌਂਸ ਮਿਲਿਆ ਸਾਨੂੰ ਰੋਬੋਟਿਕ ਸਰਜਰੀ ਦਾ।
ਜਿਵੇਂ ਪੁਰਾਣਾ ਪੇਸ਼ੈਂਟ ਤੁਸੀਂ ਇੱਕ ਲੈ ਸੀਗਾ ਤੁਹਾਡੇ ਇੱਥੋਂ ਆਇਆ, ਉਹ ਪ੍ਰੈਕਟੀਕਲ ਦੇ ਰੂਪ ਦੇ ਵਿੱਚ ਜਿਹੜੇ ਪੇਸ਼ੈਂਟ ਆਏ ਨੇ ਉਹਨਾਂ ਨੂੰ ਥੋੜ੍ਹਾ ਜਿਹਾ ਦੇਖ ਕੇ ਵੀ ਉਤਸ਼ਾਹ ਜਿਹਾ ਵੀ ਮਿਲਿਆ ਹੋਣਾ।
ਹਾਂਜੀ, ਬਿਲਕੁਲ ਬਿਲਕੁਲ ਉਤਸ਼ਾਹ ਆਉਂਦਾ ਜੀ। ਦੇਖੋ, ਜਿਹੜਾ ਬੰਦਾ ਠੀਕ ਹੋ ਕੇ 2 ਦਿਨਾਂ ਦੇ ਵਿੱਚ, 3 ਦਿਨਾਂ ਦੇ ਵਿੱਚ ਆਪਣੇ ਆਪ ਚੱਲਣ ਲੱਗ ਗਿਆ, ਉਹਨੂੰ ਅੰਕਲ ਸਾਡੇ ਕੋਲ ਵੀਲ ਚੇਅਰ 'ਤੇ ਆਏ ਸੀ। ਹੁਣ ਅੱਜ ਉਹ ਸਾਨੂੰ ਇੰਨੀ ਖੁਸ਼ੀ ਹੁੰਦੀ ਹੈ ਅੰਕਲ ਨੂੰ ਦੇਖ ਕੇ ਕਿ ਯਾਰ ਸਾਨੂੰ ਆਪਣੇ ਆਪ ਨੂੰ ਤਸੱਲੀ ਹੁੰਦੀ ਹੈ ਕਿ ਹਾਂ, ਅਸੀਂ ਇੱਕ ਬੰਦੇ ਨੂੰ ਠੀਕ ਕਰਕੇ ਭੇਜਿਆ। ਔਰ ਤੁਸੀਂ ਇਹ ਮੰਨੋ ਵੀ ਡਾਕਟਰ ਗਗਨਦੀਪ ਸਚਦੇਵਾ ਦੀ ਜਿਹੜੀਆਂ ਸਰਜਰੀਜ਼ ਨੇ, ਦਿਨ ਦੀਆਂ 10 ਤੋਂ 15 ਸਰਜਰੀਜ਼ ਉਹ ਕਰਦੇ ਨੇ। ਹੁਣ ਤੱਕ ਅਸੀਂ 2-2,500 ਰੋਬੋਟਿਕ ਸਰਜਰੀਜ਼ ਕਰ ਚੁੱਕੇ ਹਾਂ। 35-40 ਹਜ਼ਾਰ ਐਕਸਪੀਰੀਅੰਸ ਹੈ ਸਰਜਰੀਜ਼ ਕਰਨ ਦਾ ਉਹਨਾਂ ਨੂੰ, ਨਾਰਮਲ ਸਰਜਰੀ ਨੀ ਸਰਜਰੀਜ਼ ਕਰਨ ਦਾ। ਤੇ ਐਨ ਐਕਸਪੀਰੀਅੰਸ ਤੋਂ ਬਾਅਦ ਜਿਹੜੇ ਪੇਸ਼ੈਂਟਸ ਨੇ ਉਹਨਾਂ ਨੂੰ ਫਰਕ ਜਿਹੜਾ ਹੈ, ਬਾਹਰ ਜਿਹੜੇ ਸਰਜਰੀਜ਼ ਹੋ ਰਹੀਆਂ ਨੇ ਜਾਂ ਡਾਕਟਰ ਗਗਨਦੀਪ ਸਚਦੇਵਾ ਤੋਂ ਜਿਹੜੀਆਂ ਸਰਜਰੀਜ਼ ਕਰਾ ਰਹੇ ਨੇ, ਉਹ ਉਹਨਾਂ ਨੂੰ ਇੱਕ ਡਿਫਰੈਂਸ ਪਤਾ ਲੱਗਦਾ। ਸਾਡੇ ਕੋਲ ਕੁਝ ਪੇਸ਼ੈਂਟਸ ਆਉਂਦੇ ਨੇ ਜਿਨ੍ਹਾਂ ਨੇ ਬਾਹਰੋਂ ਸਰਜਰੀਜ਼ ਕਰਾਈਆਂ ਹੁੰਦੀਆਂ। ਸਾਨੂੰ ਪੇਸ਼ੈਂਟਸ ਕਹਿੰਦੇ ਨੇ ਅਸੀਂ ਚੌਂਕੜੀ ਨਹੀਂ ਮਾਰ ਪਾਉਂਦੇ, ਬੈਠ ਨਹੀਂ ਪਾਉਂਦੇ, ਚੱਲ ਨਹੀਂ ਪਾਉਂਦੇ, ਦਰਦ ਹੁੰਦੀ ਹੈ। ਅਸੀਂ ਉਹਨਾਂ ਪੇਸ਼ੈਂਟਸ ਨੂੰ ਵੀ ਠੀਕ ਕਰਕੇ ਭੇਜਦੇ ਹਾਂ।
ਜਿਵੇਂ ਗਲੀਸ ਕਹਿੰਦੇ ਨੇ ਗੋਡੇ ਦੀ ਗਲੀਸ ਖਤਮ ਹੋਣੀ ਹੈ, ਉਹ ਕਿਵੇਂ ਪਤਾ ਲੱਗਦਾ ਹੈ ਪੇਸ਼ੈਂਟ ਨੂੰ?
ਹਾਂਜੀ,
ਮਤਲਬ ਕਾਫੀ ਟਾਈਮ ਬਾਅਦ ਪਤਾ ਲੱਗਦਾ ਕੀ ਹੈਗਾ।
ਦੇਖੋ, ਪਹਿਲਾ ਡਾਇਗਨੋਸ ਹੈ ਸਭ ਤੋਂ ਪਹਿਲਾਂ ਐਕਸਰੇ ਕਰਾਉਣਾ। ਐਕਸਰੇ ਤੋਂ ਹੀ ਸਾਨੂੰ ਪਤਾ ਲੱਗਣ ਲੱਗ ਜਾਂਦਾ ਕਿ ਸਾਡੀਆਂ ਹੱਡੀਆਂ ਆਪਸ 'ਚ ਜੁੜਨ ਲੱਗ ਗਈਆਂ ਤੇ ਤੁਰਨ ਲੱਗ ਗਈਆਂ। ਅਸੀਂ ਸਿਰਫ ਹੱਡੀਆਂ ਨੂੰ ਜਿਹੜਾ ਜੋੜ ਕੇ ਹੱਡੀ ਰਗੜ ਰਹੀ ਹੈ, ਸਿਰਫ ਉਹਨੂੰ ਰਿਪੇਅਰ ਕਰਨਾ ਹੁੰਦਾ। ਜਿਹਨੂੰ ਸਾਰੇ ਲੋਕ ਕਹਿ ਦਿੰਦੇ ਨੇ ਕਿ ਜੀ ਜੁਆਇੰਟ ਰਿਪਲੇਸਮੈਂਟ ਕੀਤਾ, ਗੋਡੇ ਦਾ ਆਪਰੇਸ਼ਨ ਕੀਤਾ। ਬੇਸਿਕਲੀ ਇਹ ਜੁਆਇੰਟ ਰਿਪਲੇਸਮੈਂਟ ਨਹੀਂ ਹੁੰਦਾ, ਇਹ ਗੋਡਾ ਠੀਕ ਕਰਨਾ ਹੁੰਦਾ, ਜਿਹਦੇ ਨਾਲ ਗੋਡਾ ਸਿਰਫ ਹੱਡੀ ਨੂੰ ਰਗੜੇ ਨਾ, ਸਿਰਫ ਉਹਨੂੰ ਰਗੜਨ ਤੋਂ ਬਚਾਉਣਾ ਹੁੰਦਾ।
ਜੀ।
ਤੇ ਉਹ ਸਾਰੇ ਲੋਕ ਉਸੇ ਚੀਜ਼ ਤੋਂ ਡਰਦੇ ਨੇ। 10 ਤੋਂ 15 ਮਿੰਟ ਦੀ ਸਰਜਰੀ ਹੈ, ਕੋਈ ਜ਼ਿਆਦਾ ਵੱਡੀ ਸਰਜਰੀ ਵੀ ਨਹੀਂ।
ਜਿਵੇਂ ਆਮ ਕਹਿੰਦੇ ਵੀ ਗੋਡਾ ਬਦਲਿਆ ਗਿਆ, ਇਹ ਗੋਡਾ ਹੀ ਬਦਲਿਆ ਜਾਂਦਾ, ਰਿਪੇਅਰ ਮਤਲਬ ਕਰ।
ਹਾਂ, ਗੋਡਾ ਬਦਲਿਆ ਨਹੀਂ ਜਾਂਦਾ, ਗੋਡਾ ਠੀਕ ਕੀਤਾ ਜਾਂਦਾ। ਉਹਦੇ ਨਾਲ ਹੀ ਬੰਦੇ ਦੀ ਸਾਰੀ ਜ਼ਿੰਦਗੀ ਸਵਰਗ ਵਰਗੀ ਹੋ ਜਾਂਦੀ।
ਕੀ ਕਹਿਣਾ ਚਾਹੋਗੇ ਮਰੀਜ਼ਾਂ ਨੂੰ, ਜਿਹੜੇ ਕਈ ਮਰੀਜ਼ ਡਰ ਜਾਂਦੇ ਨੇ ਮੇਰੇ ਗੋਡੇ ਦੁਖ ਗਏ ਆ, ਮੇਰੇ ਗੋਡੇ ਖੜ੍ਹ ਗਏ ਆ, ਮੈਂ ਹੁਣ ਕੁਛ ਕਰ ਨਹੀਂ ਸਕਦਾ? ਤੁਹਾਡੀ ਜਿਹੜੀ ਟੈਕਨੋਲੋਜੀ ਹੈ ਇਹ ਕੀ ਕਹਿ ਰਹੀ ਹੈ?
ਦੇਖੋ, ਰੋਬੋਟਿਕ ਸਰਜਰੀਜ਼ ਆਉਣ ਦੇ ਨਾਲ ਇਹ ਫਾਇਦਾ ਹੋ ਗਿਆ ਕਿ ਜਿਹੜੇ ਮਰੀਜ਼ ਪਹਿਲਾਂ ਡਰਦੇ ਸੀ, ਸਾਡੇ ਪੇਸ਼ੈਂਟ ਜੇ 100 ਮਰੀਜ਼ ਅਸੀਂ ਦੇਖਦੇ ਹਾਂ ਦਿਨ ਦੇ, ਤੇ 100 ਦੇ 100 ਹੀ ਡਰਦੇ ਆ, ਔਰ ਕਰਾਉਣ ਤੋਂ ਬਾਅਦ 100 ਦੇ 100 ਹੀ ਸਾਡੇ ਐਡਵਾਈਜ਼ਰ ਬਣ ਜਾਂਦੇ ਆ।
ਜੀ।
ਦੇਖੋ, ਫਰਕ ਦੇਖੋ ਜ਼ਿੰਦਗੀ ਦਾ, ਜਿਹੜੇ ਸਾਡੇ ਤੋਂ ਡਰ ਰਹੇ ਸੀ ਪਹਿਲਾਂ ਕਰਾਉਣ ਤੋਂ, ਉਹ ਬਾਅਦ 'ਚ ਸਾਰੇ ਸਾਰੇ ਐਡਵਾਈਜ਼ਰ ਬਣੇ ਹੋਏ ਆ। ਉਹਨਾਂ ਨੂੰ ਆਪ ਹੁੰਦਾ, ਉਹਨਾਂ ਨੂੰ ਦੇਖ ਕੇ ਲੋਕ ਸਾਡੇ ਕੋਲ ਪ੍ਰੇਰਿਤ ਹੋ ਕੇ ਆਉਣਾ ਸ਼ੁਰੂ ਹੋ ਜਾਂਦੇ। ਮੈਂ ਸਾਰੇ ਖੰਨਾ ਨਿਵਾਸੀਆਂ ਨੂੰ ਇਹੀ ਕਹੂੰਗਾ ਕਿ ਇੱਕ ਵਾਰੀ ਤੁਸੀਂ ਵਿਜ਼ਿਟ ਜ਼ਰੂਰ ਕਰੋ ਸੋਹਾਣਾ ਹਸਪਤਾਲ ਮੋਹਾਲੀ, sector 77, robotic joint replacement centre.
ਡਾਕਟਰ ਗਗਨਦੀਪ ਸਚਦੇਵਾ ਜੀ ਨੂੰ ਮਿਲੋ ਤੇ ਤੁਹਾਡੇ ਮਨ ਦੇ ਸਾਰੇ ਜਿਹੜੇ ਡਾਊਟਸ ਨੇ, ਡਰ ਨੇ, ਉਹ ਸਾਰੇ ਨਿਕਲ ਜਾਣਗੇ।
ਉਹ ਆਪਰੇਸ਼ਨ ਟਾਈਮ ਜਿਹੜੇ ਆ ਕਾਰਡ ਵਗੈਰਾ ਸਰਕਾਰ ਵੱਲੋਂ ਬਣਾਏ, ਕੀ ਇਹ ਕਾਰਡ ਵਗੈਰਾ ਵੀ ਚੱਲਦੇ ਨੇ ਇਹਨਾਂ 'ਚ?
ਦੇਖੋ, ਆਯੁਸ਼ਮਾਨ ਕਾਰਡ ਜਿਹੜਾ ਹੈਗਾ ਉਹ ਹਾਲੇ ਗਵਰਨਮੈਂਟ ਹਸਪੀਟਲਸ ਲਈ ਵੈਲਿਡ ਹੈ, ਲੇਕਿਨ ਪ੍ਰਾਈਵੇਟ ਹਸਪੀਟਲ ਦੇ ਵਿੱਚ ਨੀ ਸਰਜਰੀਜ਼ ਲਈ ਵੈਲਿਡ ਨਹੀਂ ਹੈ।
ਜੀ।
ਅਸੀਂ ਸਰਕਾਰ ਨੂੰ ਵੀ ਦਰਖਾਸਤ ਕਰਾਂਗੇ ਕਿ ਉਹ ਸਾਨੂੰ ਵੀ ਉਹਦੀ ਸੁਵਿਧਾ ਜਿਹੜੀ ਹੈ ਨਾਲ ਦਿੱਤੀ ਜਾਵੇ, ਤਾਂ ਕਿ ਲੋਕ ਸਾਡੇ ਕੋਲ ਜਦੋਂ ਆਉਣ ਤੇ ਉਹ ਸਰਜਰੀਜ਼ ਕਰਾ ਸਕਣ।
ਓਕੇ। ਕੀ ਨਾਂ ਜੀ ਆਪਣਾ?
ਮਨੋਹਰ ਲਾਲ ਵਰਮਾ, ਅਮਲੋਹ।
ਤੁਸੀਂ ਗੋਡਿਆਂ ਦਾ ਜਿਹੜਾ ਟਰੀਟਮੈਂਟ ਕਰਵਾਇਆ, ਕਿਵੇਂ ਉਹ ਲੱਗ ਰਿਹਾ ਤੁਹਾਨੂੰ?
ਹਾਂਜੀ, ਮੈਂ ਜੀ 7 ਮਹੀਨੇ ਹੋ ਗਏ ਕਰਾਇਆ ਸੀ। ਵੈਸੇ ਤਾਂ ਮੈਂ ਇੱਕ ਮਹੀਨੇ ਵਿੱਚੋਂ I felt ਕਾਫੀ ਠੀਕ ਹੋ ਗਿਆ ਸੀ ਔਰ ਡੇਢ ਕੁ ਮਹੀਨਾ ਮੈਂ ਐਕਸਰਸਾਈਜ਼ ਕਰਾਈ ਹੈ ਘਰ 'ਤੇ, ਡਾਕਟਰ ਆਉਂਦੇ ਸੀਗੇ ਡੇਲੀ, ਔਰ ਮੈਂ ਹੁਣ ਕਾਫੀ ਠੀਕ ਹਾਂ, ਕੋਈ ਪ੍ਰੋਬਲਮ ਨਹੀਂ।
ਜੀ।
ਚੌਕੜੀ ਮਾਰ ਕੇ ਬਹਿ ਜਾਂਦਾ, ਮੁੱਧਾ ਵੀ ਲੇਟ ਜਾਂਦਾ, ਗੋਡਿਆਂ ਦੇ ਵਿੱਚ ਕੋਈ ਪ੍ਰੋਬਲਮ ਨਹੀਂ ਹੈ, 100% ਠੀਕ ਨੇ।
ਕਿੰਨੀ ਏਜ ਹੈਗੀ ਤੁਹਾਡੀ?
ਮੇਰੀ 81 ਹੋ ਗਈ।
81 ਏਜ ਦੀ ਹੈਗੀ। ਔਰ ਕਈ ਗੋਡਿਆਂ ਤੋਂ ਜਦੋਂ ਆ ਜਾਂਦੀ ਹੈ ਪ੍ਰੋਬਲਮ ਆ ਜਾਂਦੀ ਹੈ, ਕਾਫੀ ਘਬਰਾ ਜਾਂਦੇ ਨੇ ਵੀ ਹੁਣ ਗੋਡੇ ਬਦਲੇ ਜਾਣਗੇ, ਐਂ ਹੋਊਗਾ, ਇਸ ਤਰ੍ਹਾਂ ਦੀ ਕੋਈ ਮਤਲਬ?
ਨਹੀਂ, ਹੁਣ ਤਾਂ ਠੀਕ ਹੈ, 100% ਠੀਕ ਹੈ। ਪਹਿਲਾਂ ਮੈਂ ਮਹਿਸੂਸ ਕਰਦਾ ਸੀ, ਗੋਡੇ ਬਦਲਾਉਣ ਤੋਂ ਪਹਿਲਾਂ ਮੈਂ ਬੜੀਆਂ ਦਵਾਈਆਂ ਖਾਧੀਆਂ, ਮੇਰਾ 2, 3, 4 ਲੱਖ ਰੁਪਇਆ ਖਰਚਤਾ ਹੋਊਗਾ, ਚੰਗੇ ਚੰਗੇ ਡਾਕਟਰਾਂ ਕੋਲ ਗਿਆ, ਮੈਡੀਸਨ ਦੇ ਦਿੰਦੇ ਸੀ, ਲਓ ਜੀ ਗਰੀਸ ਬਣ ਜੂ, but it is not possible. ਹੱਡੀ ਕੱਸ ਗਈ, ਉਹ ਦੁਬਾਰਾ ਕਿੱਥੇ ਹੋ ਜੂਗੀ? ਕਣਕ ਸੁੱਕ ਗਈ, ਉਹ ਦੁਬਾਰਾ ਕਿੱਥੇ ਹਰੀ ਹੋ ਜੂਗੀ? ਹੱਡੀ ਦਾ ਤਾਂ ਇਲਾਜ ਇਹੀ ਹੈ ਵੀ ਉਹ ਜਿਵੇਂ ਡਾਕਟਰ ਸਾਹਿਬ ਨੇ ਆਪਰੇਟ ਕੀਤਾ, ਉਹਦੇ ਕਬਜ਼ਾ ਕੁਬਜ਼ਾ ਪਾ ਕੇ, ਜੋ ਵੀ ਉਹਦਾ ਗਰੀਸ ਕਹਿੰਦੇ ਨੇ ਜਾਂ ਵਿੱਚ ਚਰਬੀ ਵਿੱਚ ਫਿੱਟ ਕਰਕੇ, ਤਾਂ ਉਸ ਤੋਂ ਬਾਅਦ ਗੋਡਿਆਂ ਦੇ ਵਿੱਚ ਤਾਂ no problem, I can walk first class, 100% okay, ਕੋਈ ਪ੍ਰੋਬਲਮ ਨਾ, ਨਾ ਕੋਈ ਦਿੱਕਤ ਨਹੀਂ, ਕੋਈ ਪ੍ਰੋਬਲਮ ਨਹੀਂ।
ਹੁਣ ਤੁਸੀਂ ਬਿਲਕੁਲ ਓਕੇ ਹੋ? ਕਿੰਨੀ ਪੌੜੀ ਚੜ੍ਹਨ 'ਚ ਕੋਈ ਦਿੱਕਤ ਨਹੀਂ ਆ ਰਹੀ?
ਗੋਡਿਆਂ ਦੇ ਵਿੱਚ ਕੋਈ ਪ੍ਰੋਬਲਮ ਨਾ, ਕੋਈ ਦਰਦ ਹੈ, ਕੁਛ ਨਹੀਂ ਹੈ। ਗੋਡੇ ਮੈਨੂੰ ਐਂ ਲੱਗਦਾ ਜਿਵੇਂ ਨਵੇਂ ਹੀ ਹੁੰਦੇ ਨੇ, ਗੋਡਿਆਂ 'ਚ ਕੋਈ ਪ੍ਰੋਬਲਮ ਨਹੀਂ।
ਅੱਜ ਤੋਂ 35-40 ਸਾਲ ਪਹਿਲਾਂ ਵਾਲਾ ਮਹਿਸੂਸ ਹੋ ਰਿਹਾ ਗੋਡਿਆਂ 'ਚ ਹੁਣ, ਜਿਵੇਂ 35-40 ਸਾਲ ਪਹਿਲਾਂ ਸੀ?
ਹਾਂ, ਮਤਲਬ ਜਿਵੇਂ ਰੀਨਿਊ ਹੁੰਦੇ ਨੇ,
ਜੀ, ਠੀਕ।
ਗੋਡਿਆਂ ਦੇ ਵਿੱਚ ਕੋਈ ਪ੍ਰੋਬਲਮ ਨਹੀਂ, ਬਿਲਕੁਲ ਕਾਫੀ ਠੀਕ ਹੈ। ਔਰ ਸਟਾਫ ਵੀ ਮੈਂ ਤਾਂ ਐਪਰੀਸ਼ੀਏਟੇਬਲ ਸਟਾਫ ਹੈ। ਮੈਂ ਉੱਥੇ 5 ਦਿਨ ਦਾਖਲ ਰਿਹਾ, ਬਹੁਤ ਅੱਛੇ, ਬਹੁਤ ਹੀ ਅੱਛੇ ਸਰਵਿਸ ਹੈ ਹਰ ਪੱਖੋਂ, ਚਾਹੇ ਰੂਮ ਦੇ ਵਿੱਚ ਚਾਹੇ ਵਾਰਡ ਦੇ ਵਿੱਚ ਸੀਗੇ। ਔਰ ਮੈਨੂੰ ਆਪਰੇਸ਼ਨ ਕਰਨ ਲਈ ਕੋਈ ਪ੍ਰੋਬਲਮ ਨਹੀਂ ਆਈ, ਮੈਨੂੰ ਪਤਾ ਹੀ ਨਹੀਂ ਲੱਗਿਆ ਕਦੋਂ ਹੋ ਗਿਆ। ਮੈਂ ਤਾਂ ਜਦੋਂ ਵਾਰਡ ਦੇ ਵਿੱਚ ਪਿਆ ਸੀ ਉਦੋਂ ਪਤਾ ਲੱਗਿਆ ਮੈਂ ਕਿਤੇ ਪਿਆ, ਕੁਛ ਹੋ ਰਿਹਾ, ਅਦਰਵਾਈਜ਼ ਮੈਂ ਤਾਂ।
ਹੋਸਪਿਟਲ ਦਾ ਨਾਮ ਵੀ ਇੱਕ ਵਾਰੀ ਦੱਸ ਦਿਓ, ਕਿਹੜਾ ਹੋਸਪਿਟਲ ਤੋਂ ਕਰਵਾਇਆ ਤੁਸੀਂ?
ਹਾਂ, ਸੋਹਾਣਾ ਹਸਪੀਟਲ,
ਪੂਰਾ ਐਡਰੈਸ।
ਸੋਹਾਣਾ ਹਸਪੀਟਲ ਮੋਹਾਲੀ।
ਠੀਕ ਹੈ।
ਬਿਲਕੁਲ ਜੀ, ਅਜਿਹੇ ਕੈਂਪ ਸਮੇਂ-ਸਮੇਂ 'ਤੇ ਲੱਗਣੇ ਰਹਿਣੇ ਚਾਹੀਦੇ ਨੇ ਤਾਂ ਕਿ ਇੱਕ ਆਮ ਬੰਦੇ ਨੂੰ ਰੂਟੀਨ 'ਚ ਪਤਾ ਲੱਗ ਸਕੇ ਉਹਦੇ ਅੰਦਰ ਕੀ ਕਮਜ਼ੋਰੀ ਹੈ। ਅਸੀਂ ਆਏ ਹਾਂ ਇੱਕ ਸੰਸਥਾ ਦੇ ਨਾਤੇ, ਸਮਾਜ ਸੇਵੀ ਹੋਣ ਦੇ ਨਾਤੇ, ਔਰ ਡਾਕਟਰ ਸਾਹਿਬ ਕਹਿੰਦੇ ਵੀ ਤੁਸੀਂ ਆਏ ਹੋ ਪਰ welcome ਅਸੀਂ ਕਰਾਂਗੇ ਤਾਂ ਜੇ ਤੁਸੀਂ ਪਹਿਲਾਂ ਖੁਦ ਵੀ ਚੈੱਕਅਪ ਕਰਾਓ। ਫ੍ਰੀ ਚੈੱਕਅਪ ਹੋ ਰਿਹਾ, ਅਸੀਂ ਕਿਹਾ ਕਿਉਂ ਨਹੀਂ ਅਸੀਂ ਲਾਹਾ ਲੈਂਦੇ ਹਾਂ ਇਸ ਚੀਜ਼ ਦਾ। ਤਾਂ ਬਿਲਕੁਲ ਇਸ ਚੀਜ਼ ਦਾ ਅਸੀਂ ਵੀ ਲਾਹਾ ਲਿਆ ਵਾ। ਟੈਸਟ ਵਗੈਰਾ ਜੋ ਇਹਨਾਂ ਨੇ ਕੀਤੇ ਨੇ, ਰੋਬੋਟਿਕ ਸਰਜਰੀ ਵਿਧੀ ਹੈ ਜਿਹੜੀ ਹੈ ਇਹਨਾਂ ਦੀ ਗੋਡਿਆਂ ਦੀ, ਉਹਦੇ ਨਾਲ ਇੱਥੋਂ ਜਾਂਚ ਕੀਤੀ ਜਾ ਰਹੀ ਹੈ। ਉਸ ਤੋਂ ਬਾਅਦ ਇਹਨਾਂ ਨੇ ਜਿਵੇਂ ਜਿਵੇਂ ਜੋ ਮਰੀਜ਼ ਨੂੰ ਪ੍ਰੋਬਲਮ ਹੈ, ਉਸ ਹਿਸਾਬ ਨਾਲ ਇਹ ਦੱਸ ਰਹੇ ਨੇ।
ਜੀ, ਸੋਹਾਣਾ ਹਸਪੀਟਲ ਨੂੰ ਫਿਰ ਇੱਕ ਵਧਾਈ ਵੀ ਦੇਣਾ ਚਾਹੂੰਗਾ ਜਿਨ੍ਹਾਂ ਨੇ ਇਸ ਤਰ੍ਹਾਂ ਦੇ ਕੈਂਪ ਦਾ ਉਪਰਾਲਾ ਕੀਤਾ।
ਸੋਹਾਣਾ ਹਸਪੀਟਲ ਬਿਲਕੁਲ ਵਾਕਈ, ਅਸੀਂ ਕੁਝ ਦਿਨ ਪਹਿਲਾਂ ਇੱਥੇ ਇੱਕ ਆਈ ਪੇਸ਼ੈਂਟ ਨੂੰ ਲੈ ਕੇ ਆਏ ਸੀ, ਕਿਉਂਕਿ ਸਾਡੀ ਸੰਸਥਾ ਸਮੇਂ-ਸਮੇਂ ਤੇ ਅਜਿਹੇ ਲੋੜਵੰਦ ਮਰੀਜ਼ਾਂ ਨੂੰ ਲੈ ਕੇ ਆਉਂਦੇ ਆ। ਪਹਿਲਾਂ ਵੀ ਅਸੀਂ ਇੱਕ ਮਾਈ ਦਾ ਇੱਥੋਂ ਆਪਰੇਸ਼ਨ ਕਰਾਇਆ। ਤਾਂ ਇਹਨਾਂ ਦੀ ਸੁਵਿਧਾ ਦੇਖੋ ਜੀ, ਉਸ ਦਿਨ ਡਾਕਟਰ ਸਾਹਿਬ ਨੇ 1 ਰੁਪਈਆ ਤੱਕ ਵੀ ਚਾਰਜ ਨਹੀਂ ਇੱਥੋਂ ਸਾਡੇ ਤੋਂ ਲਿਆ ਹੈਗਾ ਔਰ ਕਹਿੰਦੇ ਵੀ ਤੁਸੀਂ ਭਲੇ ਦਾ ਕੰਮ ਕਰ ਰਹੇ ਹੋ, ਤੁਹਾਡੀ ਸੰਸਥਾ ਕਰ ਰਹੀ ਹੈ। ਤਾਂ ਸੋਹਾਣਾ ਹਸਪੀਟਲ ਵੀ ਕਾਫੀ ਹੱਦ ਤੱਕ ਭਲੇ ਦਾ ਕੰਮ ਕਰ ਰਿਹਾ, ਕਿਉਂਕਿ ਇੱਕ ਚੈਰੀਟੇਬਲ ਹਸਪੀਟਲ ਹੈ। ਤਾਂ ਉਹ ਮਾਈ ਦਾ ਅਸੀਂ ਇੰਝ ਚਸ਼ਮੇ ਵੀ ਬਣਵਾਏ ਨੇ, ਉਹਨਾਂ ਦੇ ਅੱਖਾਂ ਦੇ ਚੈੱਕਅਪ ਵੀ ਹੋਏ ਔਰ ਡਾਕਟਰ ਸਾਹਿਬ ਨੇ ਇੱਥੋਂ ਤੱਕ ਕਿਹਾ ਵੀ ਅੱਗੇ ਤੋਂ ਵੀ ਜੇ ਤੁਹਾਨੂੰ ਕਿਸੇ ਵੀ ਤਰ੍ਹਾਂ ਦਾ ਕੋਈ ਮਰੀਜ਼ ਤੁਹਾਡੀ ਸੰਸਥਾ ਕੋਲੇ ਆਉਂਦਾ, ਤੁਸੀਂ ਸਾਡੇ ਕੋਲ ਲੈ ਕੇ ਆਓ ਤੇ ਅਸੀਂ ਆਪਣੇ ਵੱਲੋਂ ਪੂਰੀ ਤਸੱਲੀ ਨਾਲ ਠੀਕ ਕਰਕੇ ਭੇਜਾਂਗੇ।